ਤੇ ਸਾਨੂੰ ਪਤਾ ਹੈ ਪਿਓਰ ਨਹੀਂ ਹੈਗਾ ਕੁਝ ਵੀ। ਇਹਦੇ ਕਰਕੇ ਸਾਡੇ ਹੇਅਰ ਫਾਲ ਦੇ ਇਸ਼ੂਜ਼ ਬਹੁਤ ਜ਼ਿਆਦਾ ਹੋ ਗਏ ਨੇ, ਹਨਾ? ਜਿਵੇਂ ਹੁਣ ਪਹਿਲੇ ਮੈਂ ਐਕਨੇ ਦੀ ਗੱਲ ਕੀਤੀ, ਉਹਦੇ ਨਾਲ ਹੀ PCOD 'ਚ ਇੱਕ ਹੋਰ ਸਿੰਪਟਮ ਆ ਜਾਂਦਾ ਫਿਰ ਹੇਅਰ ਫਾਲ, ਤੇ ਫਿਰ ਇਹਨੂੰ ਕਿੱਦਾਂ ਠੀਕ ਕੀਤਾ ਜਾਏ?
ਜਿਹੜਾ ਵਾਲਾਂ ਦਾ ਝੜਦਾ ਨਾ ਜੀ, ਇਹ ਸਾਡੀ ਥਾਇਰਾਇਡ ਗ੍ਰੰਥੀ ਦੇ ਨਾਲ ਹੁੰਦਾ। ਜਿਹੜੀ ਸਾਡੀ ਗਲੇ ਦੇ ਵਿੱਚ ਥਾਇਰਾਇਡ ਗ੍ਰੰਥੀ ਹੈ, ਇਹ ਉਹਦੇ ਵਿੱਚ ਜੇ ਵੀਕਨੈਸ ਆ ਤਾਂ ਵਾਲ ਝੜਨੇ ਸ਼ੁਰੂ ਹੋ ਜਾਂਦੇ ਆ। ਈਵਨ ਟੂ ਅਸੀਂ ਦੇਖਿਆ ਵੀ ਜੇ ਬਹੁਤ ਜ਼ਿਆਦਾ ਪ੍ਰੋਬਲਮ ਹੈ ਤਾਂ ਲੋਕੀ ਗੰਜੇ ਹੁੰਦੇ ਦੇਖਿਆ ਮੈਂ।
ਹਾਂਜੀ, ਐਲੋਪੇਸ਼ੀਆ।
ਹਾਂ, ਐਲੋਪੇਸ਼ੀਆ, ਪੈਚ ਬਣ ਜਾਂਦੇ ਆ। ਹੁਣ ਐਲੋਪੇਸ਼ੀਆ ਵਾਸਤੇ ਤੁਸੀਂ ਦੇਖੋ ਵੀ ਸਾਡਾ ਜਿਹੜਾ ਇੱਕ ਟ੍ਰੀਟਮੈਂਟ ਕਾਮਯਾਬ ਹੋਇਆ, ਉਹ ਇੰਨੀ ਕੁ ਸ਼ੀਸ਼ੀ ਆ, ਉਹ 'ਚ ਡ੍ਰੌਪਰ, ਅਸੀਂ ਕਹਿੰਦੇ ਵੀ ਜਿੱਥੇ ਜਿੱਥੇ ਪ੍ਰੋਬਲਮ ਉੱਥੇ ਉੱਥੇ ਲਗਾਓ ਇਹਨੂੰ ਡ੍ਰੌਪ ਲੈ, ਬਸ ਡ੍ਰੌਪਸ ਹੀ ਲਗਾਣੇ ਆ ਰਾਤ ਨੂੰ, ਤਾਂ ਉਹਦੇ ਨਾਲ 6 ਮਹੀਨੇ ਚ, ਕਿਸੇ ਨੂੰ ਸਾਲ ਦੇ ਵਿੱਚ ਗਰੋਥ ਹੋ ਗਈ। ਅੱਛਾ, ਜਦੋਂ ਗਰੋ ਕਰਦੇ ਆ ਫਿਰ ਪੇਸ਼ੈਂਟ ਦਾ ਇੰਟਰਸਟ ਬਣ ਜਾਂਦਾ, ਫਿਰ ਉਹ ਸਾਨੂੰ ਵੀ ਨਹੀਂ ਪੁੱਛਦਾ, ਫਿਰ ਆਪੇ ਲੱਗਾ ਰਹਿੰਦਾ ਵੀ ਕੋਈ ਨਾ ਕੋਈ ਬੈਨੀਫਿਟ ਹੋ ਜੇ। ਔਰ ਜਿਹੜਾ ਇਹਦਾ ਸਭ ਤੋਂ ਵਧੀਆ ਖੁਰਾਕ ਹੈ, ਕੋਈ ਕਹਿੰਦੇ ਕੋਈ ਖਾਣ ਵਾਲੀ ਚੀਜ਼ ਦੱਸ ਦਿਓ ਗੋਇਲ ਸਾਹਿਬ ਜਿਹਦੇ ਨਾਲ ਨਾ ਵੀ ਵਾਲ ਵੀ ਨਾ ਝੜਨ ਮੇਰੇ, ਹੈ ਨਾ? ਉਹਨਾਂ ਨੂੰ ਮੈਂ ਕਹਿਣਾ ਹੁੰਦਾ ਵੀ ਉਦਾਂ ਤਾਂ ਤੂੰ ਮੇਰੀ ਤਿਜੋਰੀ 'ਚ ਪਾਉਣਾ ਪਾ ਜਾ ਜਿਹੜਾ ਕੁਛ ਮਰਜ਼ੀ, ਚਾਹੇ ਸੋਨੇ ਦੀ ਭਸਮ ਖਾ ਲਾ, ਪਰ ਇਹਦੇ ਵਾਸਤੇ ਸਭ ਤੋਂ ਵਧੀਆ ਕਾਲੀ ਮਿਰਚ, ਮੱਘ ਪਿੱਪਲ ਤੇ ਸੁੰਡ, ਤਿੰਨ ਚੀਜ਼ਾਂ ਦਾ ਪਾਊਡਰ ਬਣਾ ਲਓ ਬਰਾਬਰ ਬਰਾਬਰ ਮਾਤਰਾ 'ਚ। ਇੱਕ ਚੁਟਕੀ ਲੈਣੀ ਹੈ ਜੀ, ਏਡੀ ਕੁ ਛੋਟੀ ਜੀ, ਮਤਲਬ ਚੁਟਕੀ ਦੀ ਐ ਮਾਤਰਾ ਹੋਵੇ ਜਿਵੇਂ ਕੈਪਸੂਲ ਹੁੰਦਾ ਨਾ ਛੋਟਾ ਜਿਹਾ, ਉਨੀ ਕੀ, ਵੱਧ ਨਹੀਂ ਲੈਣੀ, ਮਟਰ ਦੇ ਦਾਣੇ ਜਿੰਨੀ ਕੁ ਲੈ ਕੇ ਉਹਨੂੰ ਮੂੰਹ 'ਚ ਪਾ ਕੇ ਚੂਸਣਾ ਹੈ ਜੀ। ਹੁਣ ਉਹ 'ਚ ਕਾਲੀ ਮਿਰਚ ਵੀ ਹੈ, ਮੱਘ ਪਿੱਪਲ ਵੀ ਹੈ, ਸੁੰਡ ਵੀ ਹੈ, ਤਿੰਨੇ ਚੀਜ਼ਾਂ ਤਿੱਖੀਆਂ ਨੇ, ਮਿਰਚ ਵਾਲੀ ਹੈ ਨਾ। ਜਦੋਂ ਮੂੰਹ 'ਚ ਬੰਦਾ ਪਾਉਂਦਾ ਤਾਂ ਮੂੰਹ ਸਲਾਈਵਾ ਨਾਲ ਭਰ ਜਾਂਦਾ, ਆਪਦਾ ਸਲਾਈਵਾ ਪੈਦਾ ਹੋ ਜਾਂਦਾ, ਉਹੀ ਉਹਨੇ ਅੰਦਰ ਲੈ ਕੇ ਜਾਣਾ। ਉਹ ਇੱਕ ਮੈਡੀਸਨ ਦਾ ਕੰਮ ਕਰਦਾ ਗਲੇ ਨੂੰ, ਥਰੋਟ ਨੂੰ, ਤੇ ਉਹੀ ਕੰਮ ਕਰਦਾ ਜੀ ਸਾਡੇ ਹੇਅਰਸ ਵਾਸਤੇ।